ਸ਼ਿਵ ਸ਼ਨਾ ਉਧ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਜੋਗਰਾ ਸ਼ਰਮਾ ਨੇ ਬਟਾਲਾ ਦੇ ਵਿੱਚ ਕੀਤੀ ਹੰਗਾਮੇਦਾਰ ਮੀਟਿੰਗ ਮੀਟਿੰਗ ਦੌਰਾਨ ਸ਼੍ਰੀ ਜੋਗਰਾ ਸ਼ਰਮਾ ਪ੍ਰਧਾਨ ਪੰਜਾਬ ਨੇ ਬੀਤੇ ਦਿਨੀ ਕਿਲਾ ਲਾਲ ਸਿੰਘ ਥਾਣੇ ਤੋਂ ਕੁਝ ਦੂਰ ਹੋਏ ਬੰਬ ਵਿਸਫੋਟ ਦੀ ਨਿਖੇਦੀ ਕੀਤੀ ਪੰਜਾਬ ਵਿੱਚ ਵਿਗੜ ਚੁੱਕੀ ਅਮਨ ਕਾਨੂੰਨ ਦੀ ਸਥਿਤੀ ਉੱਤੇ ਸਵਾਲ ਉਠਾਏ ਅਤੇ ਕਿਹਾ ਕਿ ਨਸ਼ਾ ਵਿਕੰਨ ਸੰਬੰਧੀ ਅਤੇ ਹੋਰ ਜੁਰਮ ਰੋਕਣ ਦੇ ਲਈ ਵੱਡੇ ਮਗਰਮਾਸ਼ ਫਰਨ ਦੀ ਜ਼ਰੂਰਤ ਹੈ ਕਿਹਾ ਕਿ ਕੇਂਦਰ ਸਰਕਾਰ ਨੂੰ ਇਸ ਕੰਮ ਵਿੱਚ ਪੰਜਾਬ ਸਰਕਾਰ ਦੀ ਮਦਦ ਕਰਨੀ ਚਾਹੀਦੀ ਹੈ ਜੇਕਰ ਸਮਾਂ ਰਹਿੰਦੇ ਕੇਂਦਰ ਸਰਕਾਰ ਨੇ ਪੰਜਾਬ ਨੂੰ ਇਗਨੋਰ ਕਰਨਾ ਬੰਦ ਨਾ ਕੀਤਾ ਤਾਂ ਪੰਜਾਬ ਦਲਦਲ ਵਿੱਚ ਹੋਰ ਫਸਿਆ ਜਾਵੇਗਾ ਅੱਜ ਦੀ ਜਿਹੜੀ ਪ੍ਰੈਸ ਬਾਰ ਦਾ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਆ ਜਿਸ ਤਰ੍ਹਾਂ ਗੁਰਮੁਖ ਸਿੰਘ ਪੰਨੂ ਬਾਹਰ ਬੈ ਕੇ ਰੋਲਾ ਪਾਈ ਜਾ ਰਿਹਾ ਸਬੰਧਾ ਆਨਰ ਮਾਤਾ ਸਾਡੇ ਉਹਨਾਂ ਦੇ ਜਿੰਨੇ ਵੀ ਸਟੈਚੂ ਲੱਗੇ ਆ ਉਹਨਾਂ ਨਾਲ ਸਿਹਤ ਸਾਲ ਕਰਨ ਦੀ ਗੱਲ ਕਰੀਏ ਜਿਸ ਤਰ੍ਹਾਂ ਠਾਣਿਆਂ ਦੇ ਵਿੱਚ ਅਟੈਕ ਹੋ ਰਹੇ ਨੇ ਗ੍ਰਨੇਟਾਂ ਦੀ ਗੱਲ ਸੁਣਦੇ ਸੀਗੇ ਹੁਣ ਰਾਕਟ ਲਾਂਚਰਾਂ ਦੀ ਗੱਲ ਸ਼ੁਰੂ ਹੋ ਗਈ ਹੈ ਤੇ ਕਿਤੇ ਨਾ ਕਿਤੇ ਅਸੀਂ ਹਮੇਸ਼ਾ ਕਿਹਾ ਸਰਕਾਰ ਨੂੰ ਵੀ ਟੋਟਲੀ ਓਪਨਲੀ ਤੌਰ ਤੇ ਪੰਜਾਬ ਪੁਲਿਸ ਦੇ ਆ ਜਿਹੜਾ ਹੈਂਡਓਵਰ ਫ੍ਰੀ ਕਰਨਾ ਚਾਹੀਦਾ ਕਿਉਂਕਿ ਅੱਜ ਵੀ ਬੜੇ ਉੱਚੇ ਪੱਧਰ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਬੜੇ ਉੱਚੇ ਪੱਧਰ ਤੇ ਉਪਰਾਲੇ ਚੱਲ ਰਹੇ ਨੇ ਉਹਦੇ ਵਾਸਤੇ ਗੁਰਮਤ ਪੰਨੂ ਨਹੀਂ ਹੈਗਾ ਹੋਰ ਵੀ ਪੰਜਾਬ ਦੇ ਵਿੱਚ ਵੀ ਕਈ ਗੁਰਮਤ ਪੰਨੂ ਜਿਹੜੇ ਉਹ ਬੈਠੇ ਨੇ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਪਿੱਛੇ ਇਹਨਾਂ ਨੇ ਪਿੰਡਾਂ ਵਾਲੇ ਦੇ ਚੰਡੇ ਨੂੰ ਲੈ ਕੇ ਬੜਾ ਰੋਲਾ ਪਾਇਆ ਜੇ ਕੋਈ ਰੋਕਦਾ ਇਹਨਾਂ ਨੂੰ ਤੇ ਬਦਮਾਚੀ ਦੇ ਉੱਤਰ ਆਉਂਦੇ ਨੇ ਔਰ ਖਾਸ ਕਰਕੇ ਜਿਹੜੇ ਲੋਕ ਸਿਆਣੇ ਆ ਜਿਨ੍ਹਾਂ ਚਰਾਸੀ ਦੇਖੀ ਆ ਉਹ ਲੋਕ ਤਾਂ ਚਾਹਦੇ ਨਹੀਂ ਅਗੇ ਵੀ ਪੰਜਾਬ ਦਾ ਮਾਹੌਲ ਫਿਰ ਤੋਂ ਖਰਾਬ ਹੋਵੇ ਕਿਉਂਕਿ ਪੰਜਾਬ ਸਾਡਾ ਬਹੁਤ ਪਿੱਛੇ ਚਲਾ ਗਿਆ ਆਰਥਿਕ ਤੌਰ ਤੇ ਪੰਜਾਬ ਦੀ ਜਿਹੜੀ ਹਾਲਾਤ ਆ ਹੇਂ ਦੋਸਤਾਂ ਦੀ ਕਿਸੇ ਵੀ ਸਟੇਟ ਨਾਲ ਮੈਚ ਨਹੀਂ ਕਰ ਰਹੀ। ਏਜੰਸੀਆਂ ਚਾਹੇ ਉਹ ਸਟੇਟ ਦੀਆਂ ਨੇ ਚਾਹੇ ਉਹ ਸੈਂਟਰ ਦੀਆਂ ਨੇ। ਮੈਨੂੰ ਲੱਗਦਾ ਏਜੰਸੀਆਂ ਵੀ ਫੇਲ ਨੇ ਜਿਸ ਤਰ੍ਹਾਂ ਘਟੂ ਗਿਆ ਤੁਸੀਂ ਦੇਖਿਆ ਸਾਹਮਣੇ ਦੇਖਿਆ ਪਿੱਛੇ ਥੋੜੇ ਦਿਨ ਪਹਿਲੇ ਹਮਲੇ ਹੋਇਆ ਕਿਉਂਕਿ ਆਪਾਂ ਸਾਰੇ ਬਾਰਡਰ ਏਰੀਆ ਵਿੱਚ। ਤੇ ਕਿਸੇ ਲਈ ਵੀ ਕੋਈ ਵੱਡਾ ਧਮਾਕਾ ਜਿਹੜਾ ਅੰਬਰਸਰ ਤਰਨਤਾਰਨ ਤੋਂ ਲੈ ਕੇ ਅੰਬਰਸਰ ਪਠਾਨਕੋਟ ਤੱਕ ਬੈਲਟ ਜਿਹੜੀ ਹੈਗੀ ਆ ਇੱਥੇ ਹੋ ਸਕਦਾ ਅਸੀਂ ਹਮੇਸ਼ਾ ਸਰਕਾਰਾਂ ਅਗੇ ਸੈਂਟਰਲ ਦੀ ਸਰਕਾਰ ਕੇ ਵੀ ਪ੍ਰਾਰਥਨਾ ਕੀਤੀ ਆ ਵੀ ਜੜਾ ਪਾਕਿਸਤਾਨ ਰੋਜ਼ ਸਾਡੇ ਦੇਸ਼ ਦੇ ਵਿੱਚ ਆਂਤਕਵਾਦੀ ਭੇਜੇ ਕਰਦਾ ਜਾਂ ਜਿਸ ਤਰ੍ਹਾਂ ਸਾਡੀ ਕੇਂਦਰੀ ਸਰਕਾਰ ਨੇ ਪਿਛੇ ਪੀਓਕੇ ਦਾ ਰੌਲਾ ਪਾਇਆ ਸੀ ਵੀ ਇਹ ਸਾਡਾ ਅਵੇ ਨਾਂਗ ਹੈਗਾ ਆਈ ਵਾਪਸ ਲੈਣਾ ਅਸੀਂ ਤੇ ਕਹਿ ਰਹੇ ਜੇ ਲੈਣਾ ਹੈ ਤੁਹਾਨੂੰ ਲਵੋ ਇਹ ਜਿਹੜਾ ਰੋਜ਼ ਰੋਜ਼ ਦਾ ਝੰਝਾ ਜਿਹੜੇ ਸਾਡੇ ਫੌਜੀ ਸੀ ਇਧਰ ਰਹੇ ਨੇ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਇਹਦੇ ਬਾਰੇ ਸਰਕਾਰ ਕੀ ਸੋਚ ਰਹੀ ਹੈ ਸਰਕਾਰ ਦੀ ਮਨਸ਼ਾ ਕੀ ਹੈ ਇਹ ਜਿਹੜੀ ਰੋਜ਼ ਦੀ ਲੜਾਈ ਹੈ ਜਿਹੜੀ ਪਾਕਿਸਤਾਨ ਨੇ ਸਾਡੇ ਦੇਸ਼ ਦੇ ਵਿੱਚ ਛੇੜੀ ਹੈ ਇਹਦਾ ਹਾਲ ਇੱਕੋ ਹੀ ਹੈਗਾ ਕਿ ਪਾਕਿਸਤਾਨ ਨੂੰ ਤੋੜਿਆ ਜਾਵੇ ਪਾਕਿਸਤਾਨ ਦਾ ਅਟੈਕ ਕੀਤਾ ਜਾਵੇ ਅੱਜ ਸਰਕਾਰਾਂ ਸੋਚਦੀ ਆ ਵੀ ਆਪਾਂ ਲੜਾਈਆਂ ਲੜਾਂਗੇ ਤੇ ਆ ਸਾਡੀ ਸਥਿਤੀ ਕਮਜ਼ੋਰ ਹੋ ਜਾਏਗੀ ਜੇ ਆਪਾਂ ਸਥਿਤੀ ਨੂੰ ਦੇਖਦੇ ਰਵਾਂਗੇ ਤੇ ਜਿਨ੍ਹਾਂ ਦੀ ਸਥਿਤੀ ਇਹ ਹੀ ਡਾਮਾ ਡੋਲ ਆ ਜਿਸ ਦੇ ਦੇ ਵਿੱਚ ਆਟਾ ਖਾਣ ਨੂੰ ਨਹੀਂ ਹੈਗਾ ਲੇਕਿਨ ਉਹ ਪੈਸਾ ਖਰਚਦੇ ਆ ਅੰਤਗਵਾਦੀ ਪ੍ਰਮੋਟ ਕਰਨ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਜੰਮੂ ਕਸ਼ਮੀਰ ਦਾ ਮਾਹੌਲ ਖਰਾਬ ਕਰਨ ਵਾਸਤੇ ਤਾਂ ਕਿਤਨੇ ਕਿਤੇ ਉਹ ਲੋਕਾਂ ਦੀ ਜਿਹੜੀ ਮਨਸ਼ਾ ਹੈ ਹਿੰਦੂਤਾਂ ਦੇ ਪ੍ਰਤੀ ਬਿਲਕੁਲ ਠੀਕ ਨਹੀਂ ਪੰਜਾਬ ਤੇ ਆਰਥਿਕ ਤੌਰ ਤੇ ਹੈ ਹੀ ਕਮਜ਼ੋਰ ਹੋ ਗਿਆ ਕਿਉਂਕਿ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਹਨ ਸਾਰੇ ਰਾਜਨੀਤਿਕ ਤੇ ਉਂਗਲੀ ਖੜੀ ਕਰ ਰਿਆ ਵੀ ਕੋਈ ਵੀ ਰਾਜਨੀਤਿਕ ਜਿਹੜਾ ਹੈਗਾ ਰਾਜਨੀਤੀ ਤੋਂ ਪਰੇ हट ਕੇ ਪੰਜਾਬ ਦੀ ਗੱਲ ਬਿਲਕੁਲ ਨਹੀਂ ਕਰ ਰਿਹਾ ਸਰਕਾਰਾਂ ਨੂੰ ਕੋਸਦੇ ਨੇ ਚਾਹੇ ਉਹ ਮਜੀਠੀਆ ਚਾਹੇ ਸੁਖਵੀਰ ਬਾਦਲਾ ਚਾਹੇ ਉਹ ਭਾਜਪਾ ਹੈਗੀ ਚਾਹੇ ਉਹ ਕਾਂਗਰਸ ਲਾ ਲਈਏ ਪੰਜਾਬ ਦੇ ਹਿੱਤ ਦੀ ਕੋਈ ਗੱਲ ਨਹੀਂ ਕਰ ਰਿਹਾ ਜਿਸ ਤਰ੍ਹਾਂ ਪਿੱਛੇ ਡਰੱਗਜ਼ ਦੇ ਉੱਪਰ ਸਰਕਾਰ ਨੇ ਇੱਕ ਪਾਲਿਸੀ ਬਣਾ ਕੇ ਪੰਜਾਬ ਦੀ ਪੁਲਿਸ ਨੂੰ ਉਹਦਾ ਹਿਤਾਂ ਦਿੱਤੀਆਂ ਵੀ ਡਰੱਗ ਦੇ ਖਾਤਮੇ ਵੱਤੇ ਆਪਾਂ ਕੰਮ ਕਰਨਾ ਤੇ ਆਪਾਂ ਉਹਦੀ ਪ੍ਰਸ਼ੰਸਾ ਕੀਤੀ ਆ ਤੇ ਅੱਜ ਵੀ ਕੁਝ ਲੋਕ ਜਿਹੜੇ ਹੈਗੇ ਆ ਬੇਪੱਖਸ਼ ਦੇ ਵਿੱਚ ਬੈਠੇ ਜਾਂ ਦੂਜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਸਿਰਫ ਰਾਜਨੀਤਿਕ ਰੋਟੀਆਂ ਛੇਕ ਰੀਆਂ ਨੇ ਇਹ ਕੇ ਦੀ ਪਿੱਟ ਬਿਲਕੁਲ ਨਹੀਂ ਥੱਪਤ ਬੰਦੀਆਂ ਬੋਟ ਦੀ ਰਾਜਨੀਤੀ ਕਰਕੇ ਜੇ ਕੋਈ ਸਰਕਾਰ ਚੰਗਾ ਕੰਮ ਲਾਉਂਦੀ ਹੈ ਤੇ ਉਹਦੀ ਪਿੱਟ ਥੱਪਤ ਪਾਣੀ ਵੀ ਚਾਹੀਦੀ ਆ ਤੇ ਡਰੱਗ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਅਹਿਮ ਹੈਗਾ ਡਰੱਗ ਦੇ 바ਤੇ ਮੈਨੂੰ ਲੱਗਦਾ ਵੀ ਸਾਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਰਾਜਨੀਤਿਕ ਪਾਰਟੀਆਂ ਨੇ ਚਾਹੇ ਅਸੀਂ ਤੁਸੀਂ ਹੈਗੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਕਿਉਂਕਿ ਇਹ ਵੀ ਇੱਕ ਕਿਸਮ ਦਾ ਜਿਹੜਾ ਆਂਤਕਵਾਦ ਪੰਜਾਬ ਦੇ ਵਿੱਚ ਛੇੜਿਆ ਗਿਆ ਜਿਸ ਨਾਲ ਪੰਜਾਬ ਦੀ ਜੁਬਾਨੀ ਨੂੰ ਖਤਮ ਕਰਤਾ ਇਹਨਾਂ ਨੇ ਘਰਾਂ ਦੇ ਘਰ ਦਬਾਹ ਹੋ ਗਏ ਨੇ ਮਤਲਬ ਕਿ ਇਕਲੋਤੇ ਪੁੱਤਰ ਮਾਵਾਂ ਪਿਓ ਦੇ ਉਹ ਡਰੱਗ ਦੀ ਚਪੇਟ ਦੇ ਵਿੱਚ ਆ ਕੇ ਦੁਨੀਆ ਤੋਂ ਚਲੇ ਗਏ ਨੇ ਭਾਜੀ ਜਿਸਨੂੰ ਅਸੀਂ ਕਹਿੰਦੇ ਹਾਂ ਕਿ ਪੁਲਿਸ ਦਾ ਖੁੱਦ ਦੇਣਾ ਚਾਹੀਦਾ ਹੈ ਕਿ ਪੁਲਿਸ ਤੋਂ ਕਾਰਵਾਈ ਕਰਦੀ ਪਈ ਹੈ ਰੋਜ਼ ਦੇ ਜੇਕਰ ਬੰਬ ਲਾਸਟ ਜੇ ਤੁਮ ਹਕੀ ਕਰਦੇ ਨੇ ਤੇ ਉਹਨਾਂ ਦਾ ਮੈਨੂੰ ਦੇਖੋ ਉਹਦੇ ਵਿੱਚ ਉਹਦੇ ਵਿੱਚ ਇੱਕ ਅਹਿਮ ਗੱਲ ਹੋਰ ਵੀ ਆਂਦੀ ਹੈ ਜਦੋਂ 84 ਦੇ ਦੌਰਾਨ ਪੁਲਿਸ ਦੇ ਹਜ਼ਾਰਾਂ ਜਵਾਨਾਂ ਨੇ ਆਪਣੀ ਸਹਾਇਤਾ ਦਿੱਤੀਆਂ ਅਫੀਸਰਾਂ ਨੇ ਸਹਾਇਤਾ ਦਿੱਤੀਆਂ ਤੇ ਉਹਦੇ ਬਾਅਦ ਜਿਹੜੀ ਬਾਦ ਚ ਸਰਕਾਰਾਂ ਆਈਆਂ ਉਹਨਾਂ ਨੇ ਪੁਲਿਸ ਨਾਲ ਉਹਨਾਂ ਦਾ ਕੀ ਰਵਈਆ ਰਿਹਾ ਕਈ ਪੁਲਿਸ ਦੇ ਵੱਡੇ ਅਫਸਰ ਸ਼ੂਟ ਸ਼ਾਟ ਕਰਕੇ ਕਈ ਅੱਜ ਜੇਲ੍ਹਾਂ ਵਿੱਚ ਬੰਦ ਨੇ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਇਹ ਜੋ ਘਟਨਾਕ੍ਰਮ ਪੰਜਾਬ ਚ ਚੱਲ ਰਿਹਾ ਚਾਹੇ ਉਹ ਡਰੈਗ ਜਦਾ ਚੱਲ ਰਿਹਾ ਹੈਂਡ ਗ੍ਰਨੇਡ ਸੁੱਟੇ ਜਾ ਰਹੇ ਨੇ ਔਰ ਰਾਕਟ ਲਾਂਚਰ ਸੁੱਟੇ ਜਾ ਰਹੇ ਨੇ ਤੇ ਮੈਨੂੰ ਲੱਗਦਾ ਸਰਕਾਰ ਬੈਠੀ ਹੈ ਚੰਡੀਗੜ੍ਹ ਸਾਰੀ ਰਾਜਨੀਤਿਕ ਪਾਰਟੀਆਂ ਕਟੀਆਂ ਹੋ ਕੇ ਇੱਕ ਵਿਧਾਨ ਸਭਾ ਦੇ ਵਿੱਚ ਵਧੀਆ ਕਾਨੂੰਨ ਜਿਹੜਾ ਇਸ ਚੀਜ਼ ਨੂੰ ਲੈ ਕੇ ਪਾਰਦਰ ਕਰਨ ਪਿਛਲੇ ਅੱਜ ਪੰਜਾਬ ਦੇ ਵਿੱਚ ਗੈਂਗਵਾਰ ਚੱਲ ਰਹੀ ਹੈ ਅਨਕਾਉਂਟਰ ਹੋ ਰਹੇ ਨੇ ਉਹ ਦੂਜੇ ਦੇ ਲੋਕ ਹਾਈ ਕੋਰਟ ਤੇ ਚੱਲ ਜਾਂਦੇ ਨੇ ਉਹਨਾਂ ਪਿੱਛੇ ਪੈਸੇ ਖਰਚ ਕਰਨ ਵਾਲੇ ਵੀ ਪੰਜਾਬ ਦੇ ਵਿੱਚੋਂ ਲੋਕ ਪੈਦਾ ਹੋ ਰਹੇ ਨਾ ਤੇ ਕਿਉਂ ਨਾ ਉਹਦੇ ਤੇ ਐਸਾ ਕਾਨੂੰਨ ਬਣਾਇਆ ਜਾਵੇ ਵੀ ਜਿਹੜੇ ਲੋਕ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ ਜਿਹੜੇ ਲੋਕ ਪੰਜਾਬ ਨੂੰ ਤੋੜਨ ਦੀ ਗੱਲ ਕਰਦੇ ਆ ਜਾਂ ਜਿਹੜੇ ਲੋਕ ਡਾਲਰਾਂ ਦੀ ਆਵੇ ਦੇ ਵਿੱਚ ਕਿਤਨੇ ਕਿਤੇ ਡਾਲਰਾਂ ਦੀ ਡਾਲਰਾਂ ਦੀ ਆਵੇ ਦੇ ਵਿੱਚ ਕੰਮ ਚੱਲ ਰਹੇ ਨੇ ਤੇ ਮੈਨੂੰ ਲੱਗਦਾ ਕੋਈ ਐਸਾ ਵਧੀਆ ਕਾਨੂੰਨ ਬਣਾਉਣਾ ਚਾਹੀਦਾ ਲੋਕਾਂ ਦੇ ਮਨ ਦੇ ਵਿੱਚ ਜਾਂ ਐਸੇ ਜਿਹੜੇ ਲੋਕ ਆ ਪੰਜਾਬ ਦੀ ਅਮਨ ਚਾਂਦੀ ਨੂੰ ਭੰਗ ਕਰਨ ਉਹਨਾਂ ਦੇ ਮਨਾਂ ਦੇ ਵਿੱਚ ਖੋਫ ਹੋਣਾ ਚਾਹੀਦਾ ਡਰ ਹੋਣਾ ਚਾਹੀਦਾ ਇਹ ਕੀ ਆ ਵੀ ਬੁਜਦਲਾਂ ਦੀ ਤਰ੍ਹਾਂ ਵੀ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਜਾ ਕੇ ਥਾਣਿਆਂ 'ਤੇ ਅਟੈਕ ਕਰਦੇ ਹੋ ਤਾਂ ਰੋਲਾ ਪਾਉਂਦੇ ਹੋ ਤੁਸੀਂ ਸੋਸ਼ਲ ਮੀਡੀਆ 'ਚ ਮੀਡੀਆ 'ਚ ਖਾਲਸਾ ਦਾ ਨਾਂ ਦੇਣਾ ਵੀ ਜੇ ਤੁਹਾਡੇ ਜੇ 담ਾਗਾ ਤੇ ਸ਼ਰਿਆ ਬਾਗੇ ਸਾਥੀ ਦੇ ਬਾਹਰ ਕਰੋ ਨਾ ਅਗਲੇ ਦੇ ਜਿਹੜੇ ਇਹ ਡਰਪੋਗ ਲੋਗ ਜਿਹੜੇ ਅੱਜ ਸਪਨੇ ਸੁਜੋਗ ਬੈਠੇ ਪੰਜਾਬ ਨੂੰ ਖਾਲਸਾ ਇਹਨਾਂ ਨੂੰ ਕੋਈ ਪੁੱਛੇ ਵੀ ਇਹਨਾਂ ਦਾ ਪਿਓ ਪਿਓ ਦਾ ਪੰਜਾਬ ਹੈ ਬਾਕੀ ਸਮਾਜ ਦੇ ਜਿਹੜੇ ਲੋਗ ਪੰਜਾਬ ਚਰਾਂ ਦੇ ਉਹਨਾਂ ਦਾ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਤੇ ਕਿਦਨ ਕਿਦੇ ਜਿਹੜੇ ਲੋਗ ਪੰਜਾਬ ਦੀ ਅਮਨ ਸ਼ਾਂਤ ਨੂੰ ਲਾਂਬੂ ਲਾ ਰਹੇ ਨੇ ਪੰਜਾਬ ਦੇ ਵਿੱਚ ਇਹ ਤਾਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਮੈਂ ਕਹਿੰਦਾ ਕਿਸੇ ਵੀ ਸਮੁਦਾਇ ਦੇ ਲੋਕਾਂ ਅਗਰ ਉਹ ਕਿਸੇ ਵੀ ਸਟੇਟ ਦੀ ਅਮਨ ਸ਼ਾਂਤੀ ਭੰਗ ਕਰਨ ਬਾਅਦ ਤੇ ਕੋਈ ਸੋਸ਼ਲ ਮੀਡੀਆ 'ਚ ਬਿਆਨ ਦਿੰਦਾ ਜਾਂ ਮੀਡੀਆ 'ਚ ਬਿਆਨ ਦਿੰਦਾ ਤਾਂ ਉਹਨਾਂ ਲੋਕਾਂ ਨੂੰ ਦੀ ਜਗ੍ਹਾ ਸਲਾਖਾਂ ਦੇ ਪਿੱਛੇ ਹੋਣੀ ਚਾਹੀਦੀ ਆ ਸਾਨੂੰ ਸਭ ਤੋਂ ਪਹਿਲੇ ਪੰਜਾਬ 'ਅਤੇ ਕੰਮ ਕਰਨਾ ਚਾਹੀਦਾ ਪੰਜਾਬੀ ਦੇ ਬਦ ਕੰਮ ਕਰਨੇ ਚਾਹੀਦਾ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜ਼ਰੂਰਤ ਹੈਗੀ ਆ ਡਰੱਗ ਦੇ ਉੱਪਰ ਲੱਗੇ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜੇ ਲੋਕ ਡਰੱਗਜ਼ ਦਾ ਕੰਮ ਪੰਜਾਬ ਦੇ ਵਿੱਚ ਕਰ ਰਹੇ ਚਾਹੇ ਉਹ ਵੱਡੇ ਮਗਰਮੱਛ ਨੇ ਚਾਹੇ ਛੋਟੇ ਮਗਰਮੱਛ ਨੇ ਸਾਡਾ ਸਾਰਿਆਂ ਦਾ ਕਰਤੱਵ ਬਣਦਾ ਫਰਜ਼ ਬਣਦਾ ਵੀ ਆਪਾਂ ਉਹਨਾਂ ਲੋਕਾਂ ਨੂੰ ਨੰਗੇ ਕਰੀਏ ਤੇ ਪੰਜਾਬ ਦੀ ਜ਼ਬਾਨੀ ਨੂੰ ਬਚਾਈਏ ਜੇ ਇਹ ਹਾਲਾਤ ਰਹੇ ਜਿੱਤਾ ਜਿਹੜੇ ਤਨਤਰ ਦੇ ਵਿੱਚ ਬਹੁਤ ਵੱਡਾ ਰਾਕਟ ਫੜਿਆ ਗਿਆ ਹਿਮਾਚਲ ਪੁਲਿਸ ਦੀ ਨਿਸ਼ਾਨਦੇਹੀ ਤੇ ਫੜਿਆ ਗਿਆ ਤੇ ਕਿਤੇ ਨਾ ਕਿਤੇ ਸਾਡੀ ਏਜੰਸੀਆਂ ਦੀ ਕਮਜ਼ੋਰੀ ਹੈਗੀ ਆ ਤੇ ਮੈਨੂੰ ਲੱਗਦਾ ਮੈਂ ਤਾਂ ਫਿਰ ਤੁਹਾਡੇ ਮਾਧਮੇ ਨਾਲ ਪੀਰ ਕਰਨਾ ਪੰਜਾਬ ਦੀ ਗਵਰਨਮੈਂਟ ਨੂੰ ਵੀ ਟੋਟਲ ਹੈਂਡ ਫਰੀਵ ਕਰੋ ਪੁਲਿਸ ਦਾ ਕੋਈ ਦਲੀਲ ਕੋਈ ਪੀਲ ਨਹੀਂ ਔਰ ਦਈ ਗੱਲ ਵੀ ਅਗਰ ਕੋਈ ਡਰੱਗ ਜਿਹਦਾ ਕੰਮ ਕਰਦਾ ਫੜਿਆ ਗਿਆ ਜਿਸ ਤਰ੍ਹਾਂ ਉਹਨਾਂ ਦੇ ਮਕਾਨ ਉਹਨਾਂ ਦੀ ਪ੍ਰਾਪਰਟੀ ਸੀਜ਼ ਕੀਤੀ ਜਾ ਰਹੀਆਂ ਜਾਂ ਉਹਨਾਂ ਦੇ ਮਕਾਨ ਟਾ ਟਾ ਤੇ ਜਿਹੜੇ ਵੱਡੇ ਮਗਰਮਾਸਾ ਉਹਨਾਂ ਨੂੰ ਵੀ ਬਖਸ਼ਾ ਨਹੀਂ ਜਾਣਾ ਚਾਹੀਦਾ ਉਹਨਾਂ ਦੀ ਕੋਠੀਆਂ ਵੀ ਜਿਹੜੀਆਂ ਹੈਗੀਆਂ ਉਹ ਟਾਈਆਂ ਜਾਣੀ ਚਾਹੀਦੀਆਂ ਉੱਥੇ ਵੀ ਬੜੋ ਜਰ ਚੱਲਣਾ ਚਾਹੀਦਾ ਸ਼੍ਰੀ ਰਾਦੇ ਕਲਾਥ ਉਸ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ نوٹ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ